ਵੈਲਨਟਾਈਨਡੇ ਜੋ ਕਿ ਪਿਆਰ ਦੇ ਨਾਮ ਨਾਲ ਜਾਣਿਆ ਜਾਣ ਵਾਲਾ ਦਿਨ ਹੈ ਅਤੇ 7 ਫਰਵਰੀ ਤੋਂ 14 ਫਰਵਰੀ ਤੱਕ ਵੈਲਨਟਾਈਨ ਵੀਕ ਮਨਾਇਆ ਜਾਂਦਾ ਹੈ। ਇਹਨਾਂ ਦਿਨਾਂ ਵਿੱਚ ਲੋਕ ਆਪਣੇ ਮਾਤਾ-ਪਿਤਾ, ਪਤੀ-ਪਤਨੀ, ਭੈਣ-ਭਰਾ ਅਤੇ ਦੋਸਤਾਂ ਨੂੰ ਫਲਾਵਰ, ਟੈਡੀ ਅਤੇ ਚਾਕਲੇਟ ਦੇ ਕੇ ਪਿਆਰ ਦੀ ਨਿਸ਼ਾਨੀ ਦਿੰਦੇ ਹਨ। ਇਸ ਮੌਕੇ ਤਰਨਤਾਰਨ ਸ਼ਹਿਰ ਵਿੱਚ ਦੁਕਾਨਾਂ ਸਜੀਆਂ ਹੋਈਆਂ ਹਨ ਅਤੇ ਲੋਕ ਖਰੀਦਦਾਰੀ ਕਰਕੇ ਇਸ ਤਿਉਹਾਰ ਨੂੰ ਬੜੇ ਵਧੀਆ ਤਰੀਕੇ ਨਾਲ ਮਨਾ ਰਹੇ ਹਨ।
ਵੈਲਨਟਾਈਨ ਡੇ होता है, जैसे हमने अपने मदर्स को भी देना, उनके लिए प्यार के लिए एक होता है कि यादगिरी, अगर हम अपने हस्बैंड को भी चीज़ दें तो उनके लिए यादगिरी एक बन जाती है कि मेरी वाइफ ने मुझे बहुत अच्छा गिफ्ट दिया है। और मैंने यहाँ पे आके तरनतारन श्रृंगारी स्टोर पे आके उनके लिए ये फ्लावर और ये कप्स ही खरीदी है कि ताकि वो खुश हो जाए कि दोनों चीज़ मेरी वाइफ ने मुझे बहुत अच्छा गिफ्ट दिया है और हम दोनों एक दूसरे के कप में चाय वगैरह पियेंगे, कुछ भी अगर पीना हो।
ਸਰ, ਅੱਜ ਕੱਲ੍ਹ ਅੱਜ ਵੈਲਨਟਾਈਨ ਡੇ ਦਿਨ ਚੱਲਣ ਦੇ ਆ ਜੀ, ਜਿਹੜਾ ਫਸਟ ਦਿਨ ਚੱਲਣ ਦਿਆ ਇਹ ਫਲਾਵਰ ਡੇ ਚੱਲਣ ਦਿਆ, ਇਹ ਪ੍ਰੋਮਿਸ ਡੇ, ਚਾਕਲੇਟ ਡੇ, ਇਸ ਤਰ੍ਹਾਂ ਸਾਰੇ ਡੇ ਚੱਲਣ ਦੇ ਆ ਜੀ। ਤੇ ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਨੂੰ, ਸੱਜਣਾ ਮਿੱਤਰਾਂ ਨੂੰ ਗਿਫਟ ਦੇ ਕੇ ਆਪਣੇ ਪਿਆਰ ਦਾ, ਇੱਕ ਦੋਸਤੀ ਦਾ ਇਜ਼ਹਾਰ ਕਰਨ ਦੇ ਆ ਜੀ। ਕੋਈ ਆਪਣੇ ਮਾਪਿਓ ਵਾਸਤੇ ਖਰੀਦਣ ਦਿਆ, ਕੋਈ ਆਪਣੇ ਮਦਰ ਵਾਸਤੇ, ਕੋਈ ਸਿਸਟਰ ਵਾਸਤੇ, ਕੋਈ ਮੰਮਾ ਵਾਸਤੇ, ਕੋਈ ਪਾਪਾ ਵੀ, ਬੜਾ ਹੀ ਤਰ੍ਹਾਂ ਸਭ ਕੁਝ ਚੱਲਣ ਦਿਆ ਜੀ। ਤੇ ਇਹ ਵੀ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ ਜੀ। ਕੋਈ ਆਪਣੇ ਮੈਡਮ ਨੂੰ ਗਿਫਟ ਕਰ ਰਿਹਾ ਜੀ, ਕੋਈ ਆਪਣੇ ਸਰ ਨੂੰ ਗਿਫਟ ਕਰ ਰਿਹਾ, ਇਸ ਤਰ੍ਹਾਂ ਦੇ ਹੋ ਰਿਹਾ ਜੀ।
ਵੈਲਨਟਾਈਨ ਦੇ ਮਤਲਬ ਲੋਕੀ ਮਤਲਬ ਆਪਣੇ ਵਾਈਫ ਨੂੰ ਵੀ ਦਿੰਦੇ ਆ, ਦੋਸਤ ਨੂੰ ਵੀ ਦਿੰਦੇ ਗਿਫਟ, ਫਲਾਵਰ ਹੋਏ, ਟੈਡੀ ਹੋਏ, ਕੌਫੀ ਕੱਪ ਹੋਏ, ਹੋਰ ਸਮਾਨ ਮਾਂ ਪਿਓ ਨੂੰ ਵੀ ਦਿੰਦੇ ਮਤਲਬ ਪਿਆਰ ਦੇ ਤੌਰ ਤੇ।
ਤੁਹਾਡੇ ਵੱਲੋਂ
ਮੇਰੇ ਕੋਲ ਟੈਡੀ ਬੇਅਰ ਹੈਗੇ ਜੇ, ਵੱਡੇ ਤੋਂ ਸਾਰੇ ਸਾਈਜ਼ ਹੈਗੇ, ਫਲਾਵਰ ਹੈਗੇ, ਕੌਫੀ ਕੱਪ ਹੈਗੇ ਆ, ਹੋਰ ਕਪਲ ਹੈਗੇ ਦੋ ਚਾਰ ਡਿਜ਼ਾਈਨ। ਪਿਆਰ ਮਤਲਬ ਪਿਆਰ ਨਾਲ ਹੀ ਮਤਲਬ ਕੋਈ ਆਪਣੀ ਵਾਈਫ ਨੂੰ ਦਿੰਦਾ, ਕੋਈ ਆਪਣੇ ਦੋਸਤ ਨੂੰ ਦਿੰਦਾ, ਕੋਈ ਆਪਣੀ ਮਦਰ ਨੂੰ ਦਿੰਦਾ, ਕੋਈ ਆਪਣੇ ਉਹਨੂੰ ਦਿੰਦਾ ਵਾ।
ਵੈਲਨਟਾਈਨਡੇ ਜੋ ਕਿ 7 ਫਰਵਰੀ ਤੋਂ 14 ਫਰਵਰੀ ਤੱਕ ਸਾਰੇ ਦੇਸ਼ ਵਿੱਚ ਮਨਾਇਆ ਜਾਂਦਾ ਹੈ। ਜਦ ਅਸੀਂ ਦੁਕਾਨਦਾਰਾਂ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਕੀਮਤਾਂ ਬਹੁਤ ਵੱਧ ਗਈਆਂ ਹਨ ਚੀਜ਼ਾਂ ਦੀਆਂ, ਮਗਰੋਂ ਜੋ ਹਨ ਉਹ ਮਹਿੰਗੀਆਂ ਆ ਰਹੀਆਂ ਹਨ, ਇਸ ਲਈ ਗਾਹਕੀ ਘੱਟ ਹੈ। ਜਦ ਨੌਜਵਾਨਾਂ ਨੇ ਸਾਡੀ ਟੀਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਹੈ ਕਿ ਅਸੀਂ ਇਹ ਤਿਉਹਾਰ ਮਾਂ ਵਾਸਤੇ ਹੁੰਦਾ ਹੈ, ਪਿਓ ਵਾਸਤੇ ਹੁੰਦਾ ਹੈ, ਭਰਾ ਵਾਸਤੇ ਹੁੰਦਾ ਹੈ, ਸਹੇਲੀਆਂ ਵਾਸਤੇ ਹੁੰਦਾ ਹੈ। ਇਸ ਲਈ ਇਸ ਨੂੰ ਮਨਾਉਣਾ ਇਸ ਲਈ ਜ਼ਰੂਰੀ ਹੁੰਦਾ ਹੈ ਕਿ ਇਹ ਪਿਆਰ ਦਾ ਪ੍ਰਤੀਕ ਹੈ ਔਰ ਇਹ ਮਿੱਠੀਆਂ ਯਾਦਾਂ ਛੱਡ ਕੇ ਜਾਂਦਾ ਹੈ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।